ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਪਰਮਾਤਮਾ ਨੂੰ ਮਹਿਸੂਸ ਕੀਤਾ ਅਸ਼ਰਜ ਹੈ ਅਰ ਸ਼ਜ ਉਸ ਨੂੰ ਕਹਿੰਦੇ ਨੇ ਜਿਹਨੂੰ ਵੇਖੀਏ ਤੇ ਪੂਰਾ ਵੇਖ ਨਾ ਸਮਝ ਸਕੀਏ ਸਮਝੀਏ ਤੇ ਪੂਰਾ ਸਮਝ ਨਾ ਸਕੀਏ ਸੁਣੀਏ ਤੇ ਪੂਰਾ ਸੁਣ ਨਾ ਸਕੀਏ ਕਥਨ ਕਰੀਏ ਤੇ ਪੂਰਾ ਕਥਨ ਨਾ ਕਰ ਸਕੀਏ ਤੇ ਜੋ ਹਾਲਤ ਬਣ ਜਾਂਦੀ ਉਹਨੂੰ ਕਹਿੰਦੇ ਨੇ ਅਸ਼ਚਲ ਜਤਾ ਬਿਸਮਾ ਮਹਾਰਾਜ ਜੀ ਨੇ ਤੋਂ ਵਾਹ ਹੈ ਅਸ਼ਚਰਜ ਹੈ ਤੇਰੀ ਹੋਂਦ ਤੇਰੀ ਯਾਦ ਹਨੇਰੇ ਨੂੰ ਮਿਟਾ ਕੇ ਚਾਨਣੇ ਚ ਬਦਲ ਦਿੰਦੀ ਹੈ ਵਾਹ ਗੁਰੂ ਇਹਨੂੰ ਹੁਕਮਨ ਗੁਰੂ ਗ੍ਰੰਥ ਸਾਹਿਬ ਦੇ ਚ ਨਹੀਂ ਦਰਜ ਕੀਤਾ ਅਗਰ ਦਰਜ ਕਰ ਦਿੰਦੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਂਝੇ ਧਰਮ ਗ੍ਰੰਥ ਨਹੀਂ ਬਣਨੇ ਸਭ ਇਹ ਵੀ ਮਰਜ ਕਰਦੇ